ਚਿੰ ਦੇਖ ਰਹੇ ਹਾਂ ਪੰਜ ਪਾਣੀ ਨਿਊਜ਼ ਚੈਨਲ ਤੇ ਮੈਂਬਰ ਕਰ ਸਕ ਪੰਨੀ ਵਾਲਾ ਤੇ ਮੇਰੇ ਨਾਲ ਕੈਮਰਾਮੈਨ ਗੁਰਿੰਦਰ ਤੂੜੀਆ ਜਿਵੇਂ ਤੁਹਾਨੂੰ ਪਤਾ ਹੈ ਕਿ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਸਰਵੇ ਕਰਦੇ ਰਹਿੰਨੇ ਆ ਤੇ ਪੁੱਛਦੇ ਰਹਿੰਨੇ ਆ ਲੋਕਾਂ ਨੂੰ ਕਿ ਲੋਕਾਂ ਦਾ ਕੀ ਰੁਝਾਨ ਹੈ ਕਿਹੜੀ ਪਾਰਟੀ ਇਹਨਾਂ ਨੂੰ ਚੰਗੀ ਲੱਗਦੀ ਹੈ ਤੇ ਅੱਜ ਆਪਾਂ ਇਸੇ ਲੜੀ ਦੇ ਤਹਿਤ ਪਹੁੰਚੇ ਆ ਪਿੰਡ ਕਰਮਗੜ੍ਹ ਦੇ ਵਿੱਚ ਜਿਹੜਾ ਲੰਬੀ ਹਲਕੇ ਦਾ ਪਿੰਡ ਆ ਤੇ ਸ੍ਰੀ ਮੋਕਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ ਇੱਥੇ ਪਤਵੰਤੇ ਇਕੱਠੇ ਹੋਏ ਆ ਤੇ ਪਤਵੰਤਿਆਂ ਨੂੰ ਆਪਾਂ ਮੋਤਵਰ ਸਜਣਾ ਨੂੰ ਆਪਾਂ ਪੁੱਛਦੇ ਆਂ ਤੇ ਗੱਲਬਾਤ ਇਹ ਨਾਲ ਕਰਦੇ ਆਂ ਬਾ ਯਕੀਨ ਆ ਆਪਣਾ ਜਸਪਾਲ ਸਿੰਘ ਜੀ ਕਿਹੜਾ ਪਿੰਡ ਹੈ ਜੀ ਪਿੰਡ ਕਰਮਗੜ੍ਹ ਜੀ ਲੋਕ ਸਭਾ ਦੇ ਇਲੈਕਸ਼ਨ ਆ ਗਏ ਤੇ ਪਹਿਲੇ ਜਿਉਂ ਨੂੰ ਵੋਟਾਂ ਪੈਣੀਆਂ ਸਾਰੀਆਂ ਪਾਰਟੀਆਂ ਨੇ ਉਮੀਦਵਾਰ ਖੜੇ ਕਰਤੇ ਤੇ ਕਿਹੜੀ ਪਾਰਟੀ ਚੰਗੀ ਤੁਹਾਨੂੰ ਲੱਗਦੀ ਹੈ ਵੀ ਇਹ ਸਾਰੀਆਂ ਪਾਰਟੀਆਂ ਕਾਂਗਰਸ ਅਕਾਲੀ ਜਾਂ ਆਪ ਬੀਜੇਪੀ ਜਾਂ ਪਾਰਟੀ ਜਾਂ ਹੋਰ ਜਿਹਨੇ ਵੀ ਕਿਹੜੀ ਪਾਰਟੀ ਚੰਗੀ ਲੱਗਦੀ ਹੈ ਕਾਲੀ ਦਲ ਜੀ ਕਾਲੀਦਾਲ ਕਿਉਂ ਚੰਗਾ ਲੱਗਦਾ ਕਾਲੀਦਾਲ ਨੇ ਕੀ ਕੀਤਾ ਕਾਲੀਦਾਲ ਨੇ ਪਿੰਡਾਂ ਦੇ ਵਿੱਚ ਬਥੇਰੇ ਕੰਮ ਕਰਿਆ ਜੀ ਬਾਦਲ ਸਾਹਿਬ ਸਾਡੇ ਸੁੱਖ ਦੇ ਕਿਤੇ ਵਿੱਚ ਖੜਦੇ ਆ ਜੀ ਜਿੰਨਾ ਚਿਰ ਪ੍ਰਕਾਸ਼ ਸਿੰਘ ਬਾਦਲ ਸਰਦਾਰ ਸਾਹਿਬ ਸੀਗੇ ਜੀ ਹਰੇਕ 6 ਮਹੀਨਿਆਂ ਤੋਂ 3 ਮਹੀਨਿਆਂ ਤੋਂ ਪਿੰਡ ਦੇ ਵਿੱਚ ਢੇੜਾ ਮਾਰਦੇ ਰਹਿੰਦੇ ਸੀ ਤਾਂ ਕਰਕੇ ਹੀ ਬਾਕੀ ਪਿੰਡ ਦੀਆਂ ਗਲੀਆਂ ਪੱਕੀਆਂ ਬਣਾ ਕੇ ਹੋਰ ਵੀ ਕਿਸੇ ਗਰੀਬ ਘਰ ਦਾ ਕੋਈ ਕੰਮ ਕਰ ਰਿਹਾ ਹੁੰਦਾ ਸੀ ਜੀ ਤੇ ਸਾਰੇ ਵਧੀਆ ਕਰਵਾਏ ਜੀ ਨਹੀਂ ਬਾਈ ਜੀ ਜਿਵੇਂ ਲੋਕਾਂ ਨੇ ਬਦਲਾ ਲਿਆਂਦਾ ਹੈ ਕੀ ਹਾਂਜੀ ਕੰਮ ਤਾਂ ਪਹਿਲਾਂ ਬਾਦ ਸਾਹਿਬ ਨੇ ਬਹੁਤ ਵਧੀਆ ਕੀਤੇ ਸੀਗੇ ਫਿਰ ਲੋਕਾਂ ਨੇ ਬਦਲਾ ਕਿਉਂ ਲਿਆਂਦਾ ਕੋ ਆਪ ਪਾਰਟੀ ਲਿਆਂਦੀ ਇਹਨੂੰ ਬਾਦ ਕੰਮ ਤਾਂ ਬਹੁਤ ਹੀ ਕੀਤਾ ਉਹਨਾਂ ਨੇ ਪਹਿਲਾਂ ਬਾਦ ਸਾਹਿਬ ਨੇ ਇਹ ਤਾਂ ਹੀ ਲੋਕਾਂ ਨੇ ਬਾਤ ਪੱਕਾ ਵੇਖਣਾ ਸੀ ਜੀ ਝੋ ਵੇਖ ਲਿਆ ਤੇ ਲੋਕਾਂ ਨੂੰ ਹੁਣ ਪਛਤਾਵਾ ਵੀ ਹੋ ਰਿਹਾ ਜੀ ਬਾਕੀ ਗੱਲ ਆ ਜੀ ਕੰਮਕਾਰ ਜਿਹੜੇ ਰਹਿੰਦੇ ਸੀ ਉਹ ਤਾਂ ਬਾਦ ਸਾਹਿਬ ਨੇ ਕਰ ਹੀ ਦਿੱਤੇ ਸੀ ਸਾਨੂੰ ਤਾਂ ਨਹੀਂ ਲੱਗਦਾ ਜੀ ਵੀ ਆਪਣੇ ਪਿੰਡਾਂ ਦੇ ਵਿੱਚ ਕੋਈ ਕਮੀ ਰਹੀ ਹੋਣਾ ਤੇ ਆਪ ਪਾਰਟੀ ਦੇ ਜਿਹੜੇ 2.5 ਸਾਲਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ ਤੁਸੀਂ ਬਸ ਚੁੱਪੀ ਭੁਲਾਈ ਜੀ ਅੱਜ ਅਸੀਂ 47000 ਉਹਦੇ ਅਸੀਂ ਨੌਕਰੀਆਂ ਦੇਤੀਆਂ ਹਾਂ ਹਾਂਜੀ ਸਾਡੇ ਪਾਸ 1 ਮਿੰਟ 47000 ਨੌਕਰੀਆਂ ਦਿੱਤੀਆਂ ਹੈ ਬਿਲੀ ਉਹਦੇ ਅਸੀਂ 600 ਟਫਰੀ ਫ੍ਰੀ ਦਿੱਤੀ ਤੇ ਬਾਕੀ ਜਿਹੜੀਆਂ 4300ਾਂ ਜਿਹੜੀਆਂ ਅਸੀਂ ਦੇਤੀਆਂ ਵੀ ਘਰੇ ਜਾ ਕੇ ਫੋਨ ਕਰੋ ਤੇ ਘਰੇ ਜਾ ਕੇ ਮਲਾਜਮ ਆ ਜਾਂਦੇ ਆ ਤਾਂ ਮਤਲਬ ਥੋੜਾ ਕੰਮ ਕਰਦੇ ਆ ਉਹ ਇਹੋ ਜਿਹੀਆਂ ਗੱਲਾਂ ਕਰਦੇ ਵੀ ਅਸੀਂ ਭ੍ਰਿਸ਼ਟਾਚਾਰ ਨੂੰ ਲੱਤ ਪਾਤੀ। ਕੋਈ ਹੈ ਇਹੋ ਜਿਹੀ ਗੱਲ। ਨਾ ਜੀ ਇਹੋ ਜੀ ਤਾਂ ਕੋਈ ਗੱਲ ਨਹੀਂ ਸੀ। ਜਦੋਂ ਬਾਦਲ ਸਾਹਿਬ ਨੇ ਜਿਹੜੀ ਸਾਨੂੰ 30-30 ਕਿਲੋ ਕਣਕ ਲਾਈ ਸੀ, ਉਹ ਤਾਂ ਉਹਨਾਂ ਨੇ ਉਹ ਵੀ 25 ਕਿਲੋ ਕਟਾ ਕੇ 5 ਕਿਲੋ ਕਰਤੀ। ਅੱਛਾ। ਹੁਣ ਤਾਂ ਇਹੀ ਬਸ ਉਹਨਾਂ ਦੀਆਂ ਗੱਡੀਆਂ ਦੇ ਪਿੱਛੇ-ਪਿੱਛੇ ਭੱਜੇ ਫਿਰਦੇ ਰਹਿੰਦੇ ਆ ਜੀ। ਅੱਛਾ। ਬਸ ਇਹੀ ਹਾਲ ਮੰਦੇ ਹਾਲ ਆ ਜੀ। ਮੰਦੇ ਹਾਲ ਆ। ਹਾਂਜੀ। ਬਸ ਥੋੜ੍ਹਸੇ ਚਾਉਣੇ ਹੂੰ ਵੀ ਬਾਦਲ ਸਾਹਿਬ ਬਹੁਤ ਚੰਗੇ ਸੀ। ਬਹੁਤ ਚੰਗੇ ਸੀ ਸਾਡੇ ਹੱਕ ਲਈ, ਗਰੀਬਾਂ ਦੇ ਹੱਕ ਲਈ ਬਾਦਲ ਸਾਹਿਬ ਬਹੁਤ ਚੰ ਇੰਨਾ ਹੀ ਦੱਸ ਦਿਓ ਚੰਗੀ ਕਿਹੜੀ ਆ ਚੰਗੀ ਤਾਂ ਕਾਲੀ ਆ ਜੀ ਕਾਲੀ ਦਾ ਚੰਗਾ ਆ ਸਾਡੀ ਨਾਲੇ ਬਹੁਤ ਕੰਮ ਕੀਤੇ ਹੋਏ ਆ ਬਹੁਤ ਕੰਮ ਕੀਤੇ ਆ ਹੁਣ ਵਾਲੀ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ ਅਸੀਂ ਤਾਂ ਬਗੰਤਵੰਤ ਬਣ ਦੇਖਿਆ ਨਹੀਂ ਕਿਤੇ ਜੀ ਖੁੱਟਿਆ ਸਾਹਿਬ ਵੀ ਨਹੀਂ ਵਖੇ ਖੁੱਡੀਆਂ ਸਾਹਿਬ ਆਏ ਸੀ ਇੱਕ ਦੋ ਵਾਰੀ ਉਹ ਇਤਰਾ ਕੇ ਜਾਈ ਦੇ ਬਹੁਤ ਕੰਮ ਕੀਤੇ ਆ ਜੀ ਅੱਛਾ ਨਹੀਂ ਆਏ ਪਿੰਡ ਪਿੰਡ ਚ ਤੇ ਮੈਂ ਕਹਿ ਦਈਏ ਅੱਛਾ ਉਹਨਾਂ ਤੋਂ ਬਾਅਦ ਵਾਲੀ ਵਧੀਆ ਜੀ ਲੰਬੀ ਹਲਕੇ ਦਾ ਵਧੀਆ ਕੰਮ ਕਰਦੇ ਸੀ ਅੱਛਾ ਬਹੁਤ ਵਧੀਆ ਰਜਾਂਸੀ ਗਾ ਉਹਨਾਂ ਦਾ ਅੱਛਾ ਬਹੁਤ ਵਧੀਆ ਪਾਰਟੀ ਲੱਗਦੀ ਸੰਤਾ ਜੀ। ਨਹੀਂ ਭਾਈ ਜੀ ਇਹ ਲੱਗ ਰਿਹਾ ਇਲੈਕਸ਼ਨ ਹੈਗੇ ਆ। ਹਜ਼ਾਂ ਸਾਹਾ ਇਲੈਕਸ਼ਨ ਆ, ਲੋਕ ਸਭਾ ਇਲੈਕਸ਼ਨ ਆ, ਪੰਚਾਇਤੀ ਇਲੈਕਸ਼ਨ ਆ ਜਿਵੇਂ ਇਲੈਕਸ਼ਨ ਆਪਣੇ ਕਾਫੀ ਸਮੇਂ ਤੋਂ ਇਲੈਕਸ਼ਨ ਆਉਂਦੇ ਆ ਰਹੇ ਆ। ਹਾਂਜੀ ਹਾਂਜੀ ਹਾਂਜੀ। ਸਰਪੰਚ ਵੀ ਆਪਣੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਚਲੇ ਆਉਂਦੇ ਆ। ਹਾਂਜੀ। ਜੋ ਵੀ ਲੋਕ ਸਭਾ ਦੇ ਉਮੀਦਵਾਰ ਆ ਹਾਂਜੀ ਹਾਂਜੀ ਤੇ ਵਿਧਾਨ ਸਭਾ ਦੇ ਉਮੀਦਵਾਰ ਜਿਹੜੇ ਆਪਣੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦੇ ਆ। ਹਾਂਜੀ ਹਾਂਜੀ ਜਿਹੜੇ ਵਾਅਦੇ ਉਹਨਾਂ ਨੇ ਕਰਕੇ ਜਾਂਦੇ ਆ ਉਹ ਆਪਣੇ ਨਾਲ ਕਦੇ ਪੂਰੇ ਕੀਤੇ ਆ ਉਹਦੇ ਉਹਨਾਂ ਨੇ। ਮੈਂ ਇਹ ਨਾ ਦੂਜੀਆਂ ਪਾਰਟੀਆਂ ਦੇ ਕਿਸੇ ਨੇ ਨਹੀਂ ਕੀਤੇ ਸੀ ਤੇ ਬਾਦਲ ਸਾਹਿਬ ਕਰਦੇ ਸੀ ਹਾਂ ਬਾਦਲ ਸਾਹਿਬ ਵਾਲੇ ਦਾ ਕੰਮ ਹੋਇਆ ਜੀ ਜਿਹੜੀ ਹੋਈ ਹੋਰ ਤੱਕ ਜਿਹੜਾ ਪਾਰਟੀ ਵਾਲੇ ਹਾਂ ਜੀ ਕਾਕਾ ਤੁਸੀਂ ਇੰਨਾ ਬੋਲ ਤਾਂ ਪਾਰਟੀ ਜੀ ਅਕਾਲੀ ਦਲ ਪਾਰਟੀ ਵਾਲੀ ਚੰਗੀ ਆ ਅਕਾਲੀ ਦਲ ਬਹੁਤ ਵਧੀਆ ਪਾਰਟੀ ਆ ਸਾਨੂੰ ਦਿੱਤਾ ਦਿੱਤਾ ਜਿਹੜਾ ਕੁਝ ਦਿੱਤਾ ਉਹਨਾਂ ਨੇ ਦਿੱਤਾ ਦੂਜਿਆਂ ਨੇ ਕੁਝ ਨਹੀਂ ਦਿੱਤਾ ਕਿਸੇ ਨੂੰ ਕੁਝ ਨਹੀਂ ਮਿਲਿਆ ਅੱਜ ਤਾਂ ਇਹ ਜਿੰਨਾ ਚਿਰ ਰਹੀ ਉਹ ਅੱਛਾ ਬਹੁਤ ਸੋਹਣਾ ਕੀਤਾ ਹੀ ਉਹਨੇ ਅੱਛਾ ਹਾਂਜੀ ਆਪਾਂ ਦੱਸੋ ਕਿਹੜੀ ਬਾ ਕਾਲੀ ਦਲੀ ਪਾਲੀ ਦਲੀ ਚੰਗੀ ਆ ਹਾਂਜੀ ਹਾਂਜੀ ਕਿਦਰਾ ਕਰ ਕੇ ਤਾਂ ਨਹੀਂ ਖੜੇ ਸਾਰੇ ਜਣੇ ਨਹੀਂ ਨਹੀਂ ਮੈਂ ਜੀ ਐਵੇਂ ਸੋਚ ਕੇ ਆ ਗਿਆ ਹਾਂ ਅਕਲ ਮੇਂ ਅੱਜ ਯਾਦ ਆ ਗਿਆ ਵੰਦ ਰੂਆਏ ਸੀ ਇਹਦੇ ਤੋਂ ਵੀ ਗੀਰ ਗਿਆ ਤੁਸੀਂ ਵੀ ਮੇਰੇ ਨਾਲੇ ਦੂਜੇ ਪਾਸੇ ਬੋਲਦਾ ਹਾਂ ਜੀ ਆਪਾਂ ਦੇ ਕਾਲੇ ਦੇ ਪਾਲਤ ਜੀ ਕਾਫੀ ਬੜਾ ਚੰਗੀ ਹੈ ਹਾਂ ਜੀ ਆਪਾਂ ਹੀ ਬਾਈ ਸਾਰੇ ਜੀ ਪਾਲੀ ਵਾਲੀ ਸੀ ਹਾਂ ਜੀ ਹਾਂ ਜੀ ਹਾਂ ਜੀ ਜਦੋਂ ਆ ਗੁੱਡੀਆ ਸਾਹਿਬ ਵੀ ਬੜੇ ਕਦੇ ਦਰਵੇਸ਼ਾ ਦਾਣਾ ਤੇ ਜੀ ਸਾਹਿਬ ਆਏ ਨਹੀਂ ਜਿੱਦੇ ਵੋਟਾ ਜਿੱਤੇ ਤੇ ਕਰਾਣੀ ਆਈ ਜਿੱਦੇ ਦੇ ਵੋਟਾ ਪਾਵੇ ਜਿੱਤੇ ਆ ਉਹਦੇ ਉਹਦੇ ਬਾਅਦ ਪਿੰਡ ਚ ਆਏ ਗੁੱਡੀਆ ਸਰ ਹਾਂ ਇੱਕਦਰੀ ਆ ਗਏ ਆ ਅੱਛਾ ਉਹ ਤੋਂ ਬਾਅਦ ਕਿਸੇ ਨੇ ਨਹੀਂ ਆ ਪਰ ਲੋਕ ਆਂਦੇ ਸੀ ਆ ਕਰਾ ਦੇ ਆ ਉਹ ਕਰਾ ਦੇ ਆ ਵੇਖ ਲੋ ਛਪੜਾ ਦਾ ਹਾਲ ਵੇਖ ਲੋ ਆ ਛਪੜਾ ਥੋੜਾ ਹਾਂ ਛਪੜਾ ਪਿੰਡ ਦਾ ਕਿਸ ਨੇ ਕਰਾਇਆ ਸੀ ਉਹ ਦਾਇ ਨੀ ਇਹ ਤਾਂ ਫਿਰ ਬੜਾ ਬਦਬੋਹ ਮਾਰਦੀ ਹੋਣੀ ਐ ਬੜਾ ਬਦਬੋਹ ਤਾਂ ਮਾਰਦੀ ਆ ਸਾਹਮਣੇ ਘਰ ਮੇਰਾ ਵੇਖੋ ਜੀ ਕੀ ਹਾਲ ਆ ਅਸੀਂ ਰੋਟੀ ਖਾਣੇ ਸਾਨੂੰ ਪਤਾ ਕਿੰਨੇ ਕਿਵੇਂ ਖਾਣੇ ਆ ਹਾਂ ਬਹੁਤ ਦੰਦਾ ਪੜੀ ਇੱਕ ਤਿਸ ਵਾਂ ਤੇ ਕਿਸੇ ਨੇ ਕੋਈ ਤਾਂ ਨਹੀਂ ਕਰਿਆਗਾ ਅੱਛਾ ਹਾਂ ਇਹ ਬਾਦਸ਼ਾਹ ਨੇ ਉਦੋਂ ਸਾਸ ਕਰਾਇਆ ਸੀ ਬਾਦਸ਼ਾਹ ਜਦੋਂ ਬਣਾਈ ਸੀ ਅੱਛਾ ਨਹੀਂ ਭਾਈ ਜੀ ਅੱਗੇ ਤਾਂ ਆਪਣਾ ਦੋ ਪਾਰਟੀਆਂ ਆਉਂਦੇ ਸੀ ਇੱਕ ਕਾਲੀ ਦਲ ਪਾਰਟੀ ਹੁੰਦੀ ਸੀਗੀ ਇੱਕ ਕਾਂਗਰਸ ਪਾਰਟੀ ਹੁੰਦੀ ਸੀਗੀ ਹਾਂ ਹੁਣ ਤਾਂ 6-6 ਪਾਰਟੀਆਂ ਬਣ ਗਈਆਂ ਸਿਮਰਜੀਤ ਸਿੰਘ ਮਾਨ ਪਾਰਟੀ ਤੋਂ ਅਕਾਲੀ ਦਲ ਜਿਹੜੇ ਅੰਮ੍ਰਿਤਸਰ ਆ ਇਹਨਾਂ ਨੇ ਅੱਜ ਦਾ ਉਮੀਦਵਾਰ ਖੜਾ ਕੀਤਾ ਹੈਗਾ ਲੱਖੇ ਸੁਧਾਨੇ ਨੂੰ ਹੋਰ ਵੀ ਆ ਬਾਕੀ ਹਲਕੇ ਜਿਹਾ ਵੀ ਆਦੇ ਅਮੀਰ ਉਮੀਦਵਾਰ ਖੜੇ ਕੀਤੇ ਆ ਕਿਵੇਂ ਦੇਖਦੇ ਹੋ ਉਹਨਾਂ ਨੂੰ ਤੁਸੀਂ ਸਾਨੂੰ ਤਾਂ ਕਾਲੀ ਦਾਲੀ ਚੰਗੀ ਆਹ ਬੰਦਾ ਜੀ ਆਹ ਹਲਕਾ ਬੰਦਾ ਜੀ ਬਹੁਤ ਵਧੀਆ ਜੀ ਲੱਖਾਂ ਦਾ ਬੰਦਾ ਜੀ ਬਹੁਤ ਵਧੀਆ ਬੰਦੇ ਆ ਉਹ ਜੇ ਆਪਾਂ ਕਹਿ ਦਈਏ ਸਾਡੇ ਹਲਕੇ ਦਾ ਮਾਨ ਕੇ ਪ੍ਰਤਾਪ ਸਿੰਘ ਬਾਦਲ ਹੋ ਗਿਆ ਜੀ ਹੋਰ ਉਮੀਦਵਾਰ ਹੋ ਗਏ ਖੁੱਡੀ ਵਾਲਾ ਹੋ ਗਿਆ ਫਿਰ ਉਧਰ ਵੱਗ ਗਈ ਤਾਂ ਹਾਂ ਸਾਡੇ ਫੇਰ ਦਾ ਹਾਲਤ ਵੇਖੋ ਛੱਪੜ ਦਾ ਹੀ ਪਹਿਲਾਂ ਇਹ ਲੱਖਾਂ ਸੁਦਾਣਾ ਬਹੁਤ ਵਧੀਆ ਬੰਦਾ ਲੱਖੇ ਦਾ ਕੀ ਆਪਾਂ ਜੇ ਤੋ ਵੇਖਿਆ ਹੀ ਨਹੀਂ ਹੋਣਾ ਜੇ ਤੱਕ ਕੋਈ ਮੈਨੂੰ ਵੀ ਬਹੁਤ ਇੰਟ੍ਰੀਗੇਸ਼ਨ ਆਉਂਦੀ ਸੈਟਰੂ ਵੇਖਦਾਂ ਹਾਂ ਬਹੁਤ ਵੇਖਦਾਂਗੇ ਮਿਲੇ-ਕੁਲੇ ਵੀ ਕਿਤੇ ਨਾ ਮਿਲੇ ਨਹੀਂ ਆਪਾਂ ਹਿੱਟ ਕਰ ਅੱਛਾ ਕਿਉਂ ਵੇਖਦੇ ਆਪਾਂ ਦਾ ਮੌਕਾ ਹੀ ਨਹੀਂ ਸਭ ਦਾ ਇਹ ਆਪਾਂ ਕਹਿੰਦੇ ਲੱਗਦਾ ਨਹੀਂ ਲੱਗਦਾ ਇਹ ਅਲੰਦੋਰ ਹੋਰ ਬਾਈ ਤੁਸੀਂ ਹੋਏ ਨਹੀਂ ਨਾ ਬੱਸ ਥੋੜੀ ਕਹਿ ਲਓ ਬਾਈ ਕਿਹੜੀ ਪਾਰਟੀ ਚੰਗੀ ਆ ਆਪਣਾ ਕਿਹੜੀ ਪਾਰਟੀ ਨੇ ਕੰਮ ਕੀਤੇ ਤੁਹਾਡੇ ਪਿੰਡ ਦੇ ਸਾਰੀ ਪਾਰਟੀਆਂ ਨੇ ਕੀਤੇ ਜੀ ਸਾਰਿਆਂ ਨੇ ਕੀਤੇ ਆ ਕੀਤੇ ਤੇ ਮਾਲਸਰ ਨੇ ਪਹਿਲਾਂ ਬਹੁਤ ਕੰਮ ਕੀਤੇ ਸੀ ਹਾਂ ਮਾਲਸਰ ਉਹ ਕਰਦੇ ਰਿਹਾ ਉਹਨਾਂ ਇਲਾਕਾ ਸੀਗਾ ਜੀ ਤੇ ਜਿਹੜੀ ਹੁਣ ਪਾਰਟੀ ਆ ਯ ਆਮ ਆਦਮੀ ਪਾਰਟੀ ਜਿਹੇ ਜ਼ਰ ਖੁੱਡੀਆਂ ਤੇ ਇਹਨਾਂ ਨੇ ਕੋਈ ਕੰਮ ਕੀਤਾ ਕਰ ਰਹੇ ਜੀ ਅਜੇ ਤੱਕ ਤਾਂ ਤੇ ਤਕਲੀਫ ਤੁਹਾਨੂੰ ਪਿੰਡਾਂ ਦੀ ਕੀ ਹੈ ਕੋਈ ਛੱਪੜਾਂ ਦੀ ਕੋਈ ਹੋਰ ਕੋਈ ਤਕਲੀਫ ਹੈ ਪਿੰਡ ਦੇ ਵਿੱਚ ਹਾਂ ਛੱਪੜ ਦੀ ਹੈਗੀ ਐ ਇੱਕ ਬੱਸ ਸਟੈਂਡ ਦੀ ਵੀ ਹੈਗੀ ਐ ਅੱਛਾ ਉਥੇ ਬੱਸ ਦੇ ਜਿਹੜੇ ਹੁਣ ਬਹਿਣ ਵਾਸਤੇ ਉੱਠਣ ਵਾਸਤੇ ਬੱਚੇ ਜਾਂਦੇਗੇ ਉਹਨਾਂ ਵਾਸਤੇ ਦਿੱਕਤ ਆਉਂਦੀ ਹੈ ਇਹ ਜਿਹੜਾ ਆ ਛੱਪੜਾ ਤੁਹਾਡਾ ਹਾਂ ਜੀ ਤੇ ਛੱਪੜ ਦਾ ਇੰਨਾ ਬੁਰਾ ਹਾਲ ਕਿਉਂ ਹੈ ਤੁਸੀਂ ਕਿਤੇ ਲੀਡਰਾਂ ਨੂੰ ਜਾ ਕੇ ਆਖਿਆ ਨਹੀਂ ਜਾਂ ਇੱਥੇ ਲੀਡਰਾਂ ਨੂੰ ਆਖਿਆ ਨਹੀਂ ਵੀ ਇਹ ਦੀ ਕੋਈ ਸਫਾਈ ਕਰਕੇ ਤੇ ਇਹਦੇ ਪਾਸੇ ਚਾਰ ਦਿਵਾਰੀ ਕਰਕੇ ਇਹਨੂੰ ਸੋਹਣਾ ਬਣਾਓ ਕਿ ਹੋਇਆ ਉਹ ਗ੍ਰਾਂਟ ਆਈ ਹੋਈ ਹੈ ਕਹਿੰਦੇ ਵੀ ਕੋਈ ਵੇਟ ਕਰੋ ਇੱਕ ਤਾਂ ਇਲੈਕਸ਼ਨ ਆ ਤਾਂ ਕਹਿ ਰਹੇ ਅੱਛਾ ਹਾਂ ਇੱਕ ਵਿੱਚ ਕੋਈ ਦਿੱਕਤ ਆ ਜਾਂਦੀ ਗਈ ਵਾਰੀ ਕੋਈ ਪਾਸ ਨਹੀਂ ਹੁੰਦੇ ਅੱਛਾ ਤਾਂ ਕਰਕੇ ਹੋ ਰਹੀ ਹੈ ਬਾਕੀ ਗ੍ਰਾਂਟ ਆਈ ਆਈ ਹੋਈ ਹੈ ਕਹਿੰਦੇ ਕਰ ਦਾਂਗੇ ਅੱਛਾ ਅੱਛਾ ਵੀ ਕਰ ਦਾਂਗੇ ਹਾਂਜੀ ਅੱਛਾ ਬਾਈ ਕਿਹੜੀ ਪਾਰਟੀ ਚੰਗੀ ਹੈ ਕਿਹੜੀ ਪਾਰਟੀ ਤੁਹਾਡੇ ਪਿੰਡ ਦੇ ਕੰਮ ਕੀਤੇ ਹੈ ਪਾਰਟੀ ਜੀ ਸਾਰੀਆਂ ਵੇਖ ਲਈਆਂ ਕੋਈ ਵੀ ਨਹੀਂ ਚੰਗੀ ਝਾੜੂ ਚ ਗਏ ਸੀ ਉਹਨਾਂ ਨੇ ਵੀ ਜਮੇ ਬੇੜਾ ਹੀ ਬਾਤਾ ਬਾਤਾ ਹਾਂਜੀ ਕੋਈ ਕਸਮ ਨਹੀਂ ਛੱਡੀ ਕੋਈ ਕਸਮ ਨਹੀਂ ਛੱਡੀ ਅੱਛਾ ਹਾਂ ਇੱਕ ਲੀੜੇ ਨਹੀਂ ਲਵਾਏ ਹੋਰ ਕੋਈ ਕਸਮ ਨਹੀਂ ਛੱਡੀ ਅੱਛਾ ਹਾਂ ਠੀਕ ਹੈ ਨਾਲ ਗਏ ਸੀ ਤੁਰੇ ਸੀਗੇ ਮੁਰਕਿਓ ਕਹਿੰਦੇ ਸੀ ਗਰੀਬਾਂ ਦੇ ਕੰਮ ਕਰਨੇ ਨਹੀਂਗੇ ਜੀਵਿੰਦਾਰਾਂ ਦੇ ਕਰਨੇ ਆ ਖੁਦ ਉਹਨਾਂ ਨੇ ਖਾਇ ਤਾਂ ਗੁੱਡੀਆਂ ਵਾਲਿਆਂ ਨੇ ਖੁਦ ਕਹੇ ਤਾਂ ਹਾਂ ਉਹ ਜੀਵਿੰਦਾਰਾਂ ਨੂੰ ਕਹਿੰਦਾ ਤੁਸੀਂ ਕਰਾ ਲਿਆ ਕਰੋ ਗਰੀਬਾਂ ਤਾਂ ਮੈਂ ਕੀ ਗੱਲਬਾਤ ਤੁਹਾਡੇ ਮੂੰਹ ਤੇ ਕਰਤੀ ਉਹਨੇ? ਸਾਨੇ ਕੋੜੇ ਗੱਲ ਆਈਏ ਬਸ ਅਸੀਂ ਉੱਥੇ ਗਏ ਸੀਗੇ। ਅੱਛਾ। ਤੇ ਅਸੀਂ ਤਾਂ ਮੈਂ ਖੁਦ ਪੰਜਾਬ ਐਸ ਮੈਂਬਰ ਆ ਬਾਈ ਜੀ ਨੂੰ ਪਤਾ। ਅੱਛਾ। ਤੇ ਮੈਂ 5 ਸਾਲ ਤੱਕ ਹੀ ਖਾਦੇ ਉਹਨਾਂ ਨੇ। ਅੱਛਾ। ਤੇ ਮੇਰੀ ਤਾਂ ਛੜ ਕੇ ਕਬਾਨੀ ਸੀ ਉਹ ਵੀ ਰੋਕਤੀ ਉਹਨਾਂ ਦੇ ਲੀਡਰਾਂ ਨੇ। ਅੱਛਾ। ਤੇ ਕਾਲੀ ਤਾਂ ਅਕਾਲੀਆਂ ਨਾਲ ਤਾਂ ਆਪਣੀ ਬੰਦ ਹੀ ਨਹੀਂ ਹੈਗੀ ਹਣਾ ਤੇ ਕਾਂਗਰਸੀ ਚ ਵੀ ਆਪਾਂ ਜਾਣਦੇ ਨਹੀਂ ਆਪਣਾ ਜੂਨੀਅਰ ਨਾਲ ਸੰਬੰਧ ਹੈ ਮਿਸਤਰੀ ਜੂਨੀਅਰ ਨਾਲ ਹਾਂ ਇਕੱਲੇ ਬਾਤ ਤੇ ਯੂਨੀਅਨ ਨੇ ਕੋਈ ਫੈਸਲਾ ਤਾਂ ਲਿਆ ਹੋਣਾ ਵੀ ਆਪਾਂ ਕੀ ਕਰਨੀ ਅਜੇ ਤਾਂ ਕੋਈ ਅਜੇ ਕੋਈ ਫੈਸਲਾ ਨਹੀਂ ਲਿਆ ਹਾਂ ਅਜੇ ਕੋਈ ਫੈਸਲਾ ਨਹੀਂ ਲਿਆ ਕੋਈ ਫੈਸਲਾ ਨਹੀਂ ਲਿਆ ਜਦ ਤੱਕ ਜਵਾਂ ਨੇੜਿਆ ਕੇ ਫੈਸਲਾ ਲੈ ਲੈਣਾ ਫੈਸਲਾ ਤਾਂ ਫਿਰ ਵੋਟਰਾਂ ਵਾਲੇ ਦੇ ਨਹੀਂ ਲਵਾਗੇ ਨਾ ਕੀ ਕਿਨੇ ਮਸੇ ਕਰਨੀ ਹਾਂ ਪਿਛਲੇ ਵਾਰੀ ਵਿਧਾਨ ਸਭਾ ਵਾਲੇ ਤਾਂ ਫੈਕਰਾ ਲੈ ਲਿਆ ਸੀ ਆ ਕਿਹੜੇ ਕਿਹੜੇ ਤਾਂ ਫਿਰ ਲੈ ਲਿਆ ਤੇ ਅੱਜ ਤੱਕ ਕੋਈ ਫੈਸਲਾ ਨਹੀਂ ਲਿਆ ਤੁਹਾਡੇ ਯੂਨੀਅਨ ਨੇ ਠੀਕ ਹੈ ਤੇ ਵੋਟ ਤਾਂ ਫਿਰ ਵੋਟ ਤੱਕ ਕਿਸੇ ਵਸੇ ਪਹੁੰਚ ਜਾਓਗੇ ਵੋਟ ਤਾਂ ਫਿਰ ਜਦੋਂ ਪਹੁੰਚ ਜਾਵਾਂਗੇ ਉੱਥੇ ਜਿੰਨੇ ਚੇ ਯੂਨੀਅਨ ਨੇ ਫੈਸਲਾ ਕਰ ਦਿੱਤਾ ਉਹਨਾਂ ਚੇ ਵੋਟਰ ਨਹੀਂ ਪਹੁੰਚ ਜਾਂਦੇ ਇੱਕ ਵਾਟਰ ਵਾਸ ਦੀ ਬੜੀ ਸਮੱਸਿਆ ਪਿੰਡ ਚ ਅੱਛਾ ਉਹ ਪਾਣੀ ਆ ਜਿਹੜਾ ਨਾ ਤਾਂ ਨਹਿਰ ਦਾ ਆਉਂਦਾ ਬਸ ਉਹ ਮੋਟਰ ਮੱਛੀ ਮੋਟਰ ਦਾ ਪਾਣੀ ਆਈ ਜਾਂਦਾ ਪਿੰਡ ਅੱਛਾ ਅੱਛਾ ਉਹ ਪਾਣੀ ਚੰਗਾ ਕਿ ਮਾੜਾ ਉਹ ਮਾੜਾ ਹੀ ਆਈ ਪਾਣੀ ਤਾਂ ਪਾਣੀ ਮਾੜਾ ਤੇ ਮਾੜਾ ਹੀ ਆਈ ਜਾਂਦਾ ਹਾਂਜੀ ਹੋਰ ਕਿਹੜੀ ਕਿਹੜੀ ਮੁਸ਼ਕਲਾਂ ਹੈਗੀਆਂ ਤੁਹਾਡੇ ਪਿੰਡ ਦੀਆਂ ਇਥੇ ਜਿਹੜੇ ਹੋਰ ਤਾਂ ਮੈਨ ਛੱਪੜ ਦੀ ਆਈ ਹਾਂਜੀ ਵੀ ਬਸ ਸਟੈਂਡ ਦੀ ਵੀ ਦੱਸਿਆ ਬਸ ਸਟੈਂਡ ਦੀ ਵੀ ਆ ਸਮੀਆਂ ਤਾਂ ਬਹੁਤ ਆ ਪਰ ਕੋਈ ਜਦੋਂ ਕਿਸੇ ਨੇ ਕਰ ਲਈਆਂ ਹੀ ਨਹੀਂ ਫਿਰ ਫਾਇਦਾ ਕੀ ਤੇ ਸਕੂਲਾਂ ਦਾ ਸਿੱਖਿਆ ਦਾ ਮਾਮਲਾ ਕਿਵੇਂ ਆਈ ਉਹਨਾਂ ਨਾਲ ਠੀਕ ਆ ਜੀ ਠੀਕ ਆ ਡਿਸਪੈਂਸਰੀ ਕੈਪ ਵਗੈਰਾ ਵੀ ਬਣੀਆਂ ਤੁਹਾਡੇ ਪਿੰਡ ਡਿਸਪੈਂਸਰੀ ਨਹੀਂ ਬਣੀ ਆ ਡਿਸਪੈਂਸਰੀ ਨਹੀਂ ਬਣੀ ਆਈ ਤੱਕ